ਅੱਜ ਜਰਾ ਮੁੱਦੇ ਤੋਂ ਹਟ ਕੇ ਗੱਲਬਾਤ ਕਰ ਰਿਹਾ ਤੁਹਾਡੇ ਨਾਲ। ਕੁਝ ਵੀਡੀਓ ਕੈਨੇਡਾ, ਅਮਰੀਕਾ ਤੋਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਕਮੈਂਟਾਂ ਨੂੰ ਦੇਖ ਕੇ ਜਾਂ ਉਹ ਵੀਡੀਓ ਨੂੰ ਸੁਣ ਕੇ ਜਿਹੜੀ ਹਿੰਦੂ ਸਿੱਖਾਂ ਦੀ ਜਿਹੜੀ ਆਪਸੀ ਏਕਤਾ ਏ, ਆਪਸੀ ਮਿਲਵਰਤਨ ਹੈ, ਉਹਨੂੰ ਬਹੁਤ ਬੜੀ ਠੇਸ ਪਹੁੰਚਦੀ ਹੈ। ਮੈਂ ਵੀਡੀਓ ਕਿਉਂ ਬਣਾਉਣ ਜਾ ਰਿਹਾ ਅੱਜ? ਕਿਉਂਕਿ ਮੇਰੇ ਕੋਲੇ ਚੰਡੀਗੜ੍ਹ ਪੱਚੀ ਤੀਹ ਸਾਲਾਂ ਤੋਂ ਤਕਰੀਬਨ ਤਕਰੀਬਨ ਗੁਰਸਿੱਖ, ਗ੍ਰੰਥੀ ਜਾਂ ਕਿਸਾਨ ਜ਼ਿਆਦਾ ਤਾਦਾਦ 'ਚ ਨੇ। ਕਿਉਂ ਜ਼ਿਆਦਾ ਤਾਦਾਦ 'ਚ ਨੇ? ਕਿਉਂਕਿ ਪੰਜਾਬ ਦੇ ਵਿੱਚ ਪੁੱਛਣ ਵਾਲਾ ਹੀ ਕੋਈ ਨਹੀਂ ਹੈਗਾ। ਸੰਸਥਾਵਾਂ ਕਰੋੜਾਂ ਰੁਪਈਆ ਇਕੱਠਾ ਕਰ ਰਹੀਆਂ ਨੇ। ਕਰ ਕੀਹਤੋਂ ਰਹੀਆਂ ਨੇ? ਬਾਹਰਲੇ ਦੇਸ਼ 'ਚ ਬੈਠਿਆਂ ਸਿੱਖਾਂ ਤੋਂ। ਪਰ ਪੀਜੀਆਈ ਦੇ ਵਿੱਚ ਉਹਨਾਂ ਸੰਸਥਾ 'ਚੋਂ ਇੱਕ ਵੀ ਸੰਸਥਾ ਪੈਸੇ ਲਾਉਣ ਨਹੀਂ ਆਉਂਦੀ। ਇਸ ਕਾਰਨ ਅਸੀਂ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਵੱਧ ਤੋਂ ਵੱਧ ਸਰਕਾਰ ਦਾ ਗਲਾ ਫੜ ਕੇ ਉਹਦੇ ਤੋਂ ਆਯੁਸ਼ਮਾਨ ਸਹੂਲਤ ਲੈ ਕੇ ਇਲਾਜ ਕਰਾਇਆ ਜਾਵੇ, ਜਿਹੜਾ ਕਿ ਮੈਂ ਹਜ਼ਾਰਾਂ ਵਾਰ ਕਰਵਾ ਕੇ ਦਿਖਾਇਆ ਵੀ ਹੈ। ਮੈਂ ਉਹਨਾਂ ਸੰਸਥਾਵਾਂ ਨੂੰ ਪੁੱਛਣਾ ਚਾਹੁੰਦਾ ਜਿਹੜੀਆਂ ਇਹਨਾਂ ਲੜਾਈਆਂ 'ਚ ਨਾਅਰੇ ਮਾਰਦੀਆਂ ਨੇ, ਤੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕਮੈਂਟਬਾਜ਼ੀ ਕਰਦੇ ਨੇ, ਵੀ ਆਪਸ 'ਚ ਫਰਿਕਸ਼ਨਬਾਜ਼ੀ ਵਾਲੀਆਂ ਗੱਲਾਂ ਕਰਦੇ ਨੇ, ਵੀ ਕਿ ਕਦੇ ਪੀਜੀਆਈ ਆ ਕੇ ਦੇਖਿਆ ਕਿਸੇ ਨੇ, ਇਹਨਾਂ ਸੰਸਥਾਵਾਂ ਦੇ ਮੈਂਬਰਾਂ ਨੇ ਜਾਂ ਉਹਨਾਂ ਲੋਕਾਂ ਨੇ, ਕਿ ਆਮ ਬੰਦਾ ਜਿਹੜਾ ਆਮ ਉਹ ਉਹਦਾ ਕੀ ਹਾਲ ਹੈ, ਆਮ ਕਿਸਾਨ ਦਾ ਕੀ ਹਾਲ ਹੈ? ਜਦੋਂ ਉਹਨੂੰ ਬਿਮਾਰੀ ਪੈਂਦੀ ਹੈ ਨਾ ਕੋਈ ਭਿਆਨਕ, ਉਦੋਂ ਕੋਈ ਨਹੀਂ ਖੜਦਾ। ਨਾ ਕੋਈ ਸੰਸਥਾ ਅਜਿਹੀ ਖੜਦੀ ਹੈ ਜਿਹੜੀ ਪੈਸੇ ਇਕੱਠੇ ਕਰਦੀ ਹੈ, ਨਾ ਕੋਈ ਸੰਸਥਾ ਅਜਿਹੀ ਖੜਦੀ ਹੈ ਜਿਹੜੀ ਉਂਗਲਬਾਜ਼ੀ ਕਰਦੀ ਹੈ। ਦੇਖੋ, ਜਿਹੜੀ ਉਂਗਲਬਾਜ਼ੀ ਹੈ ਬਹੁਤ ਮਨ ਨੂੰ ਚੇਂਜ ਕਰ ਦਿੰਦੀ ਹੈ ਆਪਸ ਦੇ ਵਿੱਚ। ਹੁਣ ਦੋ ਧਿਰਾਂ ਨੇ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਉਹ ਚੋਂ ਕੋਈ ਆ ਜਾਵੇ, ਅਸੀਂ ਚੰਡੀਗੜ੍ਹ ਉਹਦੇ ਲਈ ਖੜ੍ਹਦੇ ਹਾਂ। ਅੱਧੀ ਰਾਤ ਨੂੰ ਵੀ ਮੈਂ ਆਪਰੇਸ਼ਨ ਕਰਾ ਕਰਾ ਦਿਖਾਏ ਨੇ ਆਪ ਆਪ ਭੱਜ ਦੌੜ ਕਰਕੇ। ਪਰੰਤੂ ਜਦੋਂ ਮੈਂ ਤੁਹਾਡੀ ਬੋਲੀ ਸੁਣਦਾ ਕੈਨੇਡਾ ਵਾਲਿਓ, ਜਿਹੜੇ ਤੁਸੀਂ ਕੈਨੇਡਾ, ਅਮਰੀਕਾ ਦੇ ਵਿੱਚ ਬੈਠ ਕੇ ਬੜੇ ਬੜੇ ਚੈਨਲ ਬਣਾ ਕੇ ਜ਼ਹਿਰ ਉਗਲਣ ਲੱਗੇ ਹੋ, ਉਹ ਜ਼ਹਿਰ ਜਦੋਂ ਇੱਥੇ ਸਪਰੈਡ ਹੁੰਦੀ ਹੈ ਪੰਜਾਬ 'ਚ ਤਾਂ ਉਹ ਕੁਛ ਨਾ ਕੁਛ ਅਸਰ ਤਾਂ ਪਾਉਂਦੀ ਹੈ। ਇੱਕ ਵਾਰੀ ਤਾਂ ਮਨ 'ਚ ਜਾਂਦਾ ਹੈ ਵੀ ਯਾਰ ਕੀ ਅਸੀਂ ਸਹੀ ਕਰ ਰਹੇ ਹਾਂ ਕੰਮ? ਇਸ ਲਈ ਦੋ ਫਿਰਕਿਆਂ 'ਚ ਜਿਹੜਾ ਤਣਾਅ ਪੈਦਾ ਕਰ ਰਹੇ ਹੋ, ਉਹ ਤੁਸੀਂ ਜਿਹੜੇ YouTube, Facebook 'ਤੇ ਬੈਠੇ ਫੋਰਨ ਕੰਟਰੀ ਦੇ ਵਿੱਚ, ਪਤਾ ਨਹੀਂ ਤੁਹਾਨੂੰ ਕੌਣ ਅਜਿਹੀਆਂ ਗੱਲਾਂ ਦੱਸਦਾ ਵੀ ਆਹ ਮਾੜਾ ਹੈ ਜੀ, ਆਹ ਚੰਗਾ ਹੈ ਜੀ, ਇਹ ਤੁਸੀਂ ਹੋ। ਮੈਂ ਇੱਕ ਗੱਲ ਤੁਹਾਨੂੰ ਦੱਸਦਾ ਵੀ ਪੰਜਾਬ ਦੇ ਵਿੱਚ ਅਜਿਹੀ ਕੋਈ ਵੀ ਫਿਰਕਾ ਪ੍ਰਸਤੀ ਨਹੀਂ ਹੈਗੀ ਜਿਹਦੇ ਕਾਰਨ ਪੰਜਾਬ ਦਾ ਕੋਈ ਇੱਕ ਫਿਰਕਾ ਦੂਜੇ ਫਿਰਕੇ ਨਾਲ ਨਫ਼ਰਤ ਕਰਦਾ ਹੋਵੇ। ਪਰ ਤੁਸੀਂ ਜਿੰਨੇ ਇਨਫਲੂਐਂਸਰ ਹੋ, ਤੁਸੀਂ ਠੇਕਾ ਲਿਆ ਹੋਇਆ ਵੀ ਪੰਜਾਬ ਦੇ ਲੋਕਾਂ ਨੂੰ ਸ਼ਾਂਤੀ ਨਾਲ ਰਹਿਣ ਨਹੀਂ ਦੇਣਾ, ਪੰਜਾਬ ਦੇ ਲੋਕਾਂ ਦੇ ਰੋਜ਼ ਮਨ ਦੇ ਵਿੱਚ ਕੋਈ ਨਾ ਕੋਈ ਗਲਤ ਗੱਲ ਭਰਨੀ ਹੈ ਵੀ ਆਹ ਫਲਾਣਾ ਐ ਮਾੜਾ, ਢਿਮਕਾ ਐ ਮਾੜਾ, ਹਾਲਾਂਕਿ ਤੁਹਾਨੂੰ ਪੁੱਛਦਾ ਕੋਈ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਸਿੱਖਾਂ ਦੇ ਵਿੱਚ ਲੋਕ ਗਲਤ ਗੱਲਾਂ ਕਰਦੇ ਨੇ, ਮੈਂ ਹਿੰਦੂਆਂ 'ਚ ਵੀ ਕਹਿਣਾ। ਪੰਜਾਹ ਬੰਦੇ ਹੈ ਨਹੀਂ ਜਿਹੜੇ ਫੇਸਬੁੱਕ, YouTube 'ਤੇ ਬੈਠ ਕੇ ਇੱਕ ਦੂਜੇ ਪ੍ਰਤੀ ਅੱਗ ਉਗਲਦੇ ਨੇ। ਪੰਜਾਹ ਸਿੱਖਾਂ 'ਚ ਹੋਣਗੇ, ਪੰਜਾਹ ਹਿੰਦੂਆਂ 'ਚ ਹੋਣਗੇ, ਪਰ ਉਹ ਪੰਜਾਹ ਦੀ ਅੱਗ ਪੰਜ ਲੱਖ ਤੱਕ ਪਹੁੰਚਦੀ ਹੈ। ਜਿਹੜੀ ਮੂੰਹ ਦੇ ਵਿੱਚੋਂ ਤੁਸੀਂ ਅੱਗ ਉਗਲਦੇ ਹੋ ਨਾ, ਜ਼ਹਿਰ ਉਗਲਦੇ ਹੋ ਇੱਕ ਦੂਜੇ ਪ੍ਰਤੀ ਨਫ਼ਰਤ ਦੀ, ਉਹ ਕਿੰਨੇ ਲੱਖਾਂ ਲੋਕਾਂ ਨੂੰ ਬਰਬਾਦ ਕਰ ਜੂਗੀ। ਕਿਉਂਕਿ ਤੁਹਾਡੀਆਂ ਗੱਲਾਂ 'ਤੇ ਜੇ ਕੋਈ ਅਮਲ ਕਰੇ ਤਾਂ ਇੱਕ ਦੂਜੇ ਨਾਲ ਵਰਤੇ ਹੀ ਨਾ। ਪਰ ਪੰਜਾਬ ਦੇ ਵਿੱਚ ਇੱਕ ਪਰਸੈਂਟ ਵੀ ਲੋਕ ਫਿਰਕਾ ਪ੍ਰਸਤ ਨਹੀਂ ਹੈਗੇ। ਇੱਥੇ ਮੇਰੇ ਕੋਲੇ ਪੀਜੀਆਈ 'ਚ ਤਕਰੀਬਨ ਤਕਰੀਬਨ ਹਰੇਕ ਹਰੇਕ ਧਰਮ ਦਾ ਬੰਦਾ ਆਉਂਦਾ। ਅਸੀਂ ਕਦੇ ਕਿਸੇ ਨੂੰ ਧਰਮ ਪੁੱਛ ਕੇ, ਕਿਸੇ ਨੂੰ ਜਾਤ ਪੁੱਛ ਕੇ ਇਲਾਜ 'ਚ ਮਦਦ ਨਹੀਂ ਕਰਦੇ। ਅਸੀਂ ਅੱਧੀ ਰਾਤ ਵੀ ਅਗਲੇ ਦੇ ਨਾਲ ਖੜ੍ਹਦੇ ਹਾਂ, ਅਗਲੇ ਦੀ ਬਿਪਤਾ ਦੇਖ ਕੇ ਵੀ ਕਿੰਨੀ ਕੁ ਬਿਪਤਾ ਪਈ ਵੀ ਹੈ। ਮੇਰੀ ਅਪੀਲ ਹੈ ਤੁਹਾਨੂੰ ਹੱਥ ਬੰਨ੍ਹ ਕੇ ਅੱਗ ਲਾਉਣ ਵਾਲਿਆਂ ਨੂੰ, ਤੁਸੀਂ ਇੱਥੇ ਆ ਕੇ ਦੇਖੋ ਪੰਜਾਬ 'ਚ ਹਾਲਤ ਕੀ ਨੇ। ਪੰਜਾਬ 'ਚ ਇੱਕ ਦੂਜੇ ਨਾਲ ਲੋਕ ਵਰਤਦੇ ਨੇ, ਇੱਕ ਦੂਜੇ ਨਾਲ ਭਾਈਆਂ ਵਾਂਗ ਖੜ੍ਹਦੇ ਨੇ। ਤੁਸੀਂ ਬਾਹਰ ਬੈਠੇ ਕਰੋੜਾਂ ਰੁਪਏ ਦਾ, ਅਰਬਾਂ ਰੁਪਏ ਦਾ ਬਿਜ਼ਨਸ ਕਰੀ ਬੈਠੇ ਹੋ, ਉੱਥੇ ਪੰਦਰਾਂ ਮਿੰਟ ਬੈਠ ਕੇ ਪਵਾ ਕੇ ਦਸ ਡਾਲਰਾਂ ਦਾ ਨੈਟ ਪੈਕ ਤੁਸੀਂ ਸਾਰੀ ਅੱਗ ਪੰਜਾਬ 'ਚ ਨੂੰ ਸਿੱਟਦੇ ਹੋ ਵੀ ਤੁਸੀਂ ਆਹ ਕਰੋ ਜੀ, ਤੁਸੀਂ ਇਹਦੇ ਨਾਲ ਨਹੀਂ ਵਰਤਣਾ, ਇਹਦੇ ਨਾਲ ਨਹੀਂ ਵਰਤਣਾ। ਇਹ ਤੁਹਾਡੀਆਂ ਚਾਲਾਂ ਕਦੇ ਕਾਮਯਾਬ ਨਹੀਂ ਹੋਣਗੀਆਂ, ਕਿਉਂਕਿ ਪੰਜਾਬੀਆਂ ਨੇ ਪਹਿਲਾਂ ਸੰਤਾਪ ਹੰਢਾ ਲਿਆ। ਮੈਂ ਬਿਲਕੁਲ ਕੰਡੈਮ ਕਰਦਾ ਇਹਨਾਂ ਨੂੰ ਵੀ ਅਸੀਂ ਇਹਨਾਂ ਦੇ ਮਗਰ ਭੋਰਾ ਵੀ ਨਾ ਲੱਗੀਏ, ਕਿਉਂਕਿ ਯਾਰ ਇੱਕ ਵੀਡੀਓ ਨਹੀਂ, ਪੰਦਰਾਂ ਵੀਡੀਓ ਆਉਂਦੀਆਂ ਨੇ ਰੋਜ਼ ਆਈਆਂ ਜੀਆਂ, ਜਿਹਦੇ ਵਿੱਚ ਇਹ ਅੱਗ ਮਾਰ ਮਾਰ ਕੇ ਕਹਿੰਦੇ ਨੇ ਆਹ ਮਾੜਾ ਜੀ, ਇਹਦੇ ਨਾਲ ਨਾ ਵਰਤੋ, ਇਹਦੇ ਨਾਲ ਨਾ ਵਰਤੋ। ਹਾਲਾਂਕਿ ਜਦੋਂ ਇਹ ਪੰਜਾਬ 'ਚ ਰਹਿੰਦੇ ਸੀ ਉਦੋਂ ਕੁਛ ਨਹੀਂ ਸੀ ਬੋਲਦੇ। ਮੈਂ ਅਜਿਹੇ ਲੋਕ ਦੇਖੇ ਨੇ ਜਿਹੜੇ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਨਾ ਆਪਣਾ ਜੀਵਨ ਬਰਬਾਦ ਕਰ ਲਿਆ ਲੋਕਾਂ ਨੇ। ਇਹਨਾਂ ਨੇ ਬਾਤ ਨਹੀਂ ਪੁੱਛੀ ਉਹਨਾਂ ਦੀ। ਬਹੁਤ ਲੋਕ ਇਹਨਾਂ ਦੇ ਜ਼ਹਿਰ ਉਗਲਣ ਵਾਲੇ ਭਾਸ਼ਣ ਸੁਣ ਕੇ ਕੋਈ ਨਾ ਕੋਈ ਗਲਤ ਕੰਮ ਕਰ ਬੈਠਦੇ ਨੇ। ਗਲਤ ਕੰਮ ਕਰਕੇ ਭੁਗਤਣਾ ਫਿਰ ਉਹਨੂੰ ਪੈਂਦਾ ਜਿਹੜਾ ਕਰਦਾ। ਇਹ ਬੰਦੇ ਉਹਦੇ ਮਗਰ ਨਹੀਂ ਖੜਦੇ ਫਿਰ ਜਾ ਕੇ। ਇੱਕ ਮੈਂ ਹੋਰ ਅਪੀਲ ਕਰਨੀ ਚਾਹੁੰਦਾ, ਇਹਨਾਂ ਲੋਕਾਂ ਦੀਆਂ ਆਈਡੀਆਂ ਤੇ ਕਮੈਂਟ ਨਾ ਕਰਿਆ ਕਰੋ। ਕਮੈਂਟ ਵੀ ਨੋਟ ਹੁੰਦੇ ਨੇ, ਕਿਉਂਕਿ ਇਹ ਲੋਕ ਤਾਂ ਵਿਦੇਸ਼ਾਂ 'ਚ ਬੈਠੇ ਨੇ, ਵਿਦੇਸ਼ਾਂ 'ਚ ਬੈਠੇ ਇਹ ਫਿਰਕਾ ਪ੍ਰਸਤੀ ਫੈਲਾਈ ਜਾਂਦੇ ਨੇ। ਪਰ ਜਿਹੜੇ ਲੋਕ ਅਸੀਂ ਪੰਜਾਬ 'ਚ ਬੈਠੇ ਇਹਨਾਂ ਦੀ ਆਈਡੀ ਤੇ ਕਮੈਂਟ ਕਰ ਦਿੰਦੇ ਆ, ਫਲਾਣਾ ਜਿੰਦਾਬਾਦ, ਫਲਾਣਾ ਮੁਰਦਾਬਾਦ, ਇੱਕ ਇੱਕ ਕਮੈਂਟ ਨੋਟ ਕਰਦੀਆਂ ਨੇ ਸਰਕਾਰਾਂ। ਕਦੇ ਵੀ ਇਹਨਾਂ ਦੇ ਮਗਰ ਲੱਗ ਕੇ ਕੋਈ ਗਲਤ ਕੰਮ ਨਾ ਕਰਿਓ, ਕਿਉਂਕਿ ਇਹਨਾਂ ਨੇ ਖੜਨਾ ਨਹੀਂ ਹੈਗਾ। ਇਹ ਚੀਜ਼ ਮੈਂ ਆਪ ਆਪਦੇ ਅੱਖੀਂ ਦੇਖ ਚੁੱਕਿਆ। ਕਿਸੇ ਬੰਦੇ ਨੇ ਇਹਨਾਂ ਦੇ ਮਗਰ ਲੱਗ ਕੇ ਕੋਈ ਗਲਤ ਕੰਮ ਕੀਤਾ, ਤਿੰਨ ਸਾਲ ਜੇਲ੍ਹ ਭੁਗਤ ਕੇ ਧੱਕੇ ਖਾਂਦਾ ਫਿਰ ਰਿਹਾ ਅੱਜ। ਉਹ ਬੰਦਾ ਜਿਹਦੇ ਕੋਲੇ ਆਪਦਾ ਸਭ ਕੁਛ ਸੀ, ਉਹਦਾ ਸਭ ਕੁਛ ਰੁਲ ਗਿਆ, ਪਰ ਇਹਨਾਂ ਨੇ ਉਹਦੀ ਬਾਤ ਨਹੀਂ ਪੁੱਛੀ ਬਾਅਦ 'ਚ। ਨਾ ਉਹ ਕਿਸੇ ਮੀਡੀਆ 'ਚ ਜਾ ਸਕਦਾ ਵੀ ਮੈਂ ਇਹਨਾਂ ਦੇ ਮਗਰ ਲੱਗ ਕੇ ਕੰਮ ਕੀਤਾ ਸੀ ਜੀ। ਮੈਂ ਤਾਂ ਉਸ ਬੰਦੇ ਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਇੰਟਰਵਿਊ ਦੇ। ਪਤਾ ਨਹੀਂ ਕਿੰਨੇ ਕੁ ਪੰਜਾਬ ਦੇ ਮੁੰਡੇ ਇਹਨਾਂ ਦੇ ਪਿੱਛੇ ਲੱਗ ਕੇ ਕੋਈ ਗਲਤ ਕਦਮ ਉਠਾ ਲੈਂਦੇ ਨੇ, ਕੋਈ ਸਰਕਾਰ ਪ੍ਰਤੀ ਪ੍ਰਤੀ ਉਠਾ ਲੈਣ, ਕੋਈ ਕੋਈ ਕਿਸੇ ਪ੍ਰਤੀ ਉਠਾ ਲੈਣ, ਪਰ ਭੁਗਤਣਾ ਉਹਨੂੰ ਪੈਂਦਾ ਜਿਹੜਾ ਇਹਨਾਂ ਦੀਆਂ ਵੀਡੀਓ 'ਚ ਇਹਨਾਂ ਦੇ ਮਗਰ ਲੱਗ ਜਾਂਦਾ। ਇਹ ਨਹੀਂ ਖੜਦੇ ਨਾਲ। ਇਸ ਲਈ ਚਾਹੇ ਉਹ ਹਿੰਦੂ ਧਰਮ ਦੇ ਨੇ, ਚਾਹੇ ਉਹ ਸਿੱਖ ਧਰਮ ਦੇ ਨੇ, ਕੋਈ ਵੀ ਨੇ, ਜਿਹੜਾ ਫਿਰਕਾ ਪ੍ਰਸਤੀ ਫੈਲਾਉਂਦਾ ਹੈ ਉਹਨੂੰ ਬਿਲਕੁਲ ਲਾਈਕ ਨਾ ਕਰੋ, ਬਿਲਕੁਲ ਉਹਦੇ ਤੇ ਕਮੈਂਟ ਨਾ ਕਰੋ। ਕਿਉਂ? ਕਿਉਂਕਿ ਇਹ ਲੋਕਾਂ ਨੇ ਜ਼ਹਿਰ ਹੈ ਜਿਹੜੀ ਉਹ ਸਪਰੈਡ ਕਰਨੀ ਹੈ, ਜਿਹੜੀ ਕੱਲ੍ਹ ਨੂੰ ਆਪਾਂ ਨੂੰ ਇਹ ਖਤਰੇ 'ਚ ਪਾਊ। ਅੱਜ ਆਪਣਾ ਪੰਜਾਬ ਖੁਸ਼ਹਾਲ ਵਸਦਾ, ਬਚੋ ਇਹਨਾਂ ਤੋਂ। ਅੱਛਾ ਜੀ, ਸਤਿ ਸ਼੍ਰੀ ਅਕਾਲ।